ਪਰਬਤ ਪਰ ਭਵਨ।
ਨਹੀਂ ਹੋ ਤੂੰ ਹਉ ਗਵਨ।
ਹਰ ਕਰੁਣਾ ਮੈਂ ਦੀਨ ਬੇਨਤੀ ਕਰੈ।
ਨਾਨਕ ਤੁਮਰੀ ਕਿਰਪਾ ਤਰੇ।
ਸੰਗ ਸੁਹਾਇ ਸੁਆਵੈ ਨ ਚੀਤ।
ਜੋ ਬੈਰਾਈ ਤਾਂ ਸਿਉ ਪ੍ਰੀਤ।
ਮੈਂ ਕੈ ਗ੍ਰਹਿ ਪੀਤਰ ਬਸੈ।
ਅਨੰਦ ਕੇਲ ਮਾਇਆ ਰੰਗ ਰਸੇ।
ਫਿਰ ਕਰ ਮਾਨੈ ਮਨੈ ਪ੍ਰਤੀਤ।
ਕਾਲ ਨਾ ਆਵੇ ਮੂੜੇ ਚੀਤ।
ਵੈਰ ਵਿਰੋਧ ਕਾਮ ਕ੍ਰੋਧ ਮੋਹ।
ਝੂਠ ਵਿਕਾਰ ਮਹਾ ਲੋਭ ਤ੍ਰੋਹ।
ਆਉ ਜੁਗਤ ਬਿਹਾਨੇ ਕਈ ਜਨਮ।
ਨਾਨਕ ਰੱਖ ਲਿਓ ਆਪਣ ਕਰ ਕਰਮ।
ਸਾਗਰ ਤੁਮ ਪੈ ਅਰਦਾਸ।
ਜੀਉ ਪਿੰਡ ਸਭ ਤੇਰੀ ਰਾਸ।
ਮਾਤ ਪਿਤਾ ਹਮ ਬਾਰਕ ਤੇਰੇ।
ਤੁਮਰੀ ਕਿਰਪਾ ਮੈਂ ਸੁਖ ਕਨੇਰੇ।
ਕੋਇ ਨ ਜਾਣੈ ਤੁਮਰਾ ਅੰਤ।
ਉੱਚੇ ਤੇ ਉੱਚਾ ਭਗਵੰਤ।
ਸਗਲ ਸਮਗਰੀ ਤੁਮਰੈ ਸੂਤਰ ਤਾਰੀ।
ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨੀ। ਸ਼ਲੋਕ। ਦੇਨਹਾਰ ਪ੍ਰਭ ਛੋੜ ਕੇ ਲਾਗੇ ਆਨ ਸੁਹਾਏ। ਨਾਨਕ ਕੋ ਨ ਸੀਝਈ ਬਿਨ ਨਾਵੇ ਪਤ ਜਾਏ।